ਹਾਂਜੀ, ਸਤਿ ਸ਼੍ਰੀ ਅਕਾਲ, good morning guys, welcome to our new vlog. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ Sibia Couple। ਅਸੀਂ ਪਹੁੰਚ ਗਏ ਹਾਂ ਬੁਟੀਕ ਤੇ। ਦੇਖੋ, ਜੁਝਾਰ ਸਿੰਘ ਅੱਜ ਗੁਬਾਰੇ ਨਾਲ ਖੇਡ ਰਿਹਾ ਹੈਗਾ। ਇਹਨੇ ਨਵਾਂ ਕੋਟ ਸੈੱਟ ਪਾਇਆ ਹੈਗਾ। ਜੁਝਾਰ ਦੇ ਵਾਲ ਹੁਣ ਬਹੁਤ ਲੰਬੇ ਹੋ ਰਹੇ ਆ, ਬਸ ਜਲਦੀ ਜਲਦੀ ਇੰਨੇ ਲੰਬੇ ਹੋ ਜਾਣ ਵੀ ਜੂੜੀ ਕਰਨ ਲੱਗ ਜਾਈਏ ਅਸੀਂ। ਜੁਝਾਰ ਸਿੰਘ ਦੇ ਆਪਾਂ ਜੂੜਾ ਰੱਖਣਾਗਾ। ਆਪਾਂ ਵੀ ਪਹੁੰਚ ਗਏ ਹਾਂ। ਕੱਲ੍ਹ ਆ ਗੁਬਾਰੇ ਅਸੀਂ ਉਵੇਂ ਟੰਗੇ ਪਏ ਆ। ਅੱਜ ਦੀ ਆਊਟਫਿਟ ਤੁਸੀਂ ਚੈੱਕ ਕਰ ਸਕਦੇ ਹੋ, ਦੱਸਿਓ ਕਮੈਂਟ ਕਰਕੇ ਕਿ ਮੈਂ ਕਿੱਦਾਂ ਦੀ ਲੱਗ ਰਹੀ ਹਾਂ। ਠੀਕ ਹੈ, ਮੈਂ ਹੀਲ ਵੀਅਰ ਕੀਤੀ ਅੱਜ ਟਰਾਊਜ਼ਰ ਨਾਲ। ਤੇ ਅੱਜ ਆਉਣਾਗਾ ਵੀਰਪਾਲ ਹੋਰਾਂ ਨੇ, ਪੇਂਡੂ ਵੀਰੇ ਹੋਰਾਂ ਨੇ, ਤਾਂ ਆਪਾਂ ਪਹੁੰਚ ਗਏ ਹਾਂ ਟਾਈਮ ਤੇ। ਰਿੱਕੀ ਵਰਗਿਆਂ ਜਾ ਰਿੱਕੀ ਵਰਗਿਆਂ ਨੇ ਜਾਣਾ ਆਪਦਾ ਕੰਮ ਕਰਨ, ਆਪਾਂ ਕਰਾਂਗੇ ਇੱਥੇ ਆਪਦੇ ਕੰਮ। ਠੀਕ ਹੈ, ਉਹਨਾਂ ਨੇ ਕਰਾਉਣਾ ਆਉਣਾ ਹਾਈਡਰਾ ਫੇਸ਼ੀਅਲ। ਜੁਝਾਰ ਫਿਰ ਮੇਰੇ ਕੋਲ ਆ ਗਿਆ। ਹਾਂਜੀ ਭੋਲੂ। ਲਓ ਬਈ ਗਾਇਜ਼, ਆਪਾਂ ਰੈਡੀ ਸਟੈਡੀ ਹੋ ਕੇ, ਠੀਕ ਆ, ਜਾ ਰਹੇ ਆਂਗੇ ਵੀਰਪਾਲ ਹੋਰਾਂ ਨੂੰ ਮਿਲਣ, ਪੇਂਡੂ ਬਲੌਗਰ ਵਰਗੇ ਵੀਰਾਂ ਨੂੰ। ਉਹ ਉੱਥੇ ਮੇਰਾ ਵੇਟ ਕਰੀ ਜਾਂਦੇ ਆ। ਉਹ ਕਹਿੰਦੇ ਅਸੀਂ ਮਿਲ ਕੇ ਜਾਣਾ, ਮਨਪ੍ਰੀਤ ਤੂੰ ਆ ਕੇ ਜਾ। ਰਿੱਕੀ ਹੈ ਨਹੀਂ ਸੀ, ਨਹੀਂ ਗੱਡੀ ਤੇ ਚਲੇ ਜਾਂਦੇ। ਹੁਣ ਮੈਂ ਜਾ ਰਹੀ ਹਾਂ ਸਕੂਟੀ ਤੇ, ਚਲੋ ਮਿਲਿਆ ਮੈਂ। ਠੀਕ ਹੈ, ਮੈਂ ਕੋ ਲਿਆ ਆਲੇ ਫੜ ਲਿਆ ਗੱਡੀ ਦੀ ਚਾਬੀ, ਨਹੀਂ ਜੱਟ ਹੋ ਗਿਆ ਸ਼ਰਾਬੀ।
ਇਹ ਲੋ ਖਜ਼ਾਨੇ ਕੀ ਚਾਬੀ। ਯੈਸ।
ਲੋ ਬਈ, ਇੱਕ ਮਹੀਨੇ ਬਾਅਦ ਅੱਜ ਇਹਦਾ Hair ਦਾ ਟ੍ਰੀਟਮੈਂਟ ਚੱਲ ਰਿਹਾ।
ਹੈਡਰਾ ਵੀ ਆ।
ਹਾਈਡਰਾ ਵੀ ਆ।
ਹਾਈਡਰਾ ਵੀ ਆ, ਹਾਂ। ਦਿਲਖੁਸ਼ ਵੀਰਾ ਵਿਚਾਰਾ ਰਿੱਕੀ ਨੂੰ ਫੋਨ ਕਰਕੇ ਪੁੱਛੀ ਜਾਵੇ, ਯਾਰ ਤੂੰ ਪਲੀਜ਼ ਕਿੱਥੇ ਆ ਤੂੰ?
ਹੋਰ।
ਰਿੱਕੀ ਕਹਿੰਦਾ ਮੈਨੂੰ ਤਾਂ ਜ਼ਰੂਰੀ ਕੰਮ ਆ, ਮੈਨੂੰ ਜਾਣਾ ਪਊ। ਦਿਲਖੁਸ਼ ਵੀਰਾ ਫਿਰ ਕਹਿੰਦਾ ਮੈਂ ਤਾਂ ਮੂਵੀ ਦੇਖ ਆਉਣਾ ਬਾਈ।
ਹੂੰ। ਹੋਰ ਫਿਰ ਟਾਈਮ ਪਾਸ ਵੀ ਕਰਨਾ ਸੀ, ਫਿਰ ਕਿਹੜਾ ਕਿਸੇ ਨੂੰ ਜਾਣਦਾ ਉਹ।
ਟਾਈਮ ਪਾਸ ਵੀ ਕਰ ਰਿਹਾ, ਟਾਈਮ ਬਾਹਲਾ ਲੱਗਣਾ ਸੀ, ਸਹੀ ਗੱਲ। ਹੋਰ ਚੰਨ?
ਚੰਨ ਦੀ ਅੱਜ ਪਰੇਡ ਹੋ ਗਈ, ਵੀਰਾ ਕਹਿੰਦਾ ਵਿੱਚ ਪਾਇਓ ਵਲੌਗ।
ਹਾਂ, ਵੀਰਾ ਕਹਿੰਦਾ ਚੰਨ ਦੀ ਹੋਣੀ ਆ ਪਰੇਡ, ਕਹਿੰਦਾ ਵਲੌਗ ਚ ਪਾ ਦੀ ਮਨਪ੍ਰੀਤ।
ਹਾਂ।
ਲਓ ਬਈ, ਮੈਨੂੰ ਲੱਗਦਾ ਵੀਰਾਂ ਸਾਡੀ ਪਹਿਲੀ ਵਾਰ ਕਟਿੰਗ ਕਰਾ ਰਹੀ ਹੈ ਅੱਜ।
ਨਹੀਂ, ਇੱਥੇ ਪਹਿਲੀ ਵਾਰੀ ਕਰਾ ਰਹੀ ਹਾਂ, ਪਹਿਲਾਂ ਵੀ ਮੈਂ ਕਰਾਈ ਹੈ ਇੱਕ ਦੋ ਵਾਰ।
ਉਹ ਸਟ੍ਰੇਟ ਹੀ ਕਰਾਈ ਆ ਹਮੇਸ਼ਾ।
ਹਾਂ, ਸਟ੍ਰੇਟ।
ਹੁਣ ਆਪਾਂ ਸਰਪ੍ਰਾਈਜ਼ ਦਵਾਂਗੇ ਵੀ ਕਿ ਹੁਣ ਆਪਾਂ ਸਰਪ੍ਰਾਈਜ਼ ਦਵਾਂਗੇ ਵੀਰਪਾਲ ਭੈਣ ਕਿਹੜੀ ਕਟਿੰਗ ਕਰਾ ਰਹੇ ਆ।
ਅੱਛਾ ਠੀਕ ਆ, ਦੇਖੀ ਜਾਊਗਾ ਫਿਰ ਕੀ ਬਣਦਾ ਅੱਜ। ਵੀਰਪਾਲ ਦੇ ਮੂੰਹ ਤੇ ਸੋਹਣੀ ਲੱਗਣੀ
ਸਹੀ ਗੱਲ ਆ।
ਭਾਬੀ ਸ਼ਾਹੀ ਚੱਕੀ ਗਈ ਤੁਹਾਡੇ,
ਚਾਹੀਦੀ ਆ ਭਾਈ।
ਹਾਂ, ਸਹੀ ਗੱਲ ਆ।
ਸ਼ਾਹੀ ਚੱਕੀ ਗਈ।
ਅੱਛਾ, thank you.
ਮੈਂ ਕਹਿਣ ਲੱਗਿਆ ਸੀਗਾ, ਹੁਣ ਉਹੀ ਗੱਲ ਹੈ, ਮੇਰੇ ਮੂੰਹ ਦੀ ਗੱਲ ਕਰ
ਹਾਂ, ਉਹ ਕਰੀਮ ਮੈਨੂੰ ਦਿੱਤੀ ਨਹੀਂ, ਸ਼ਾਹੀ ਮੇਰੀ ਉਹੀ ਚੱਕੀ ਗਈ।
ਨਹੀਂ, ਅੱਜ ਮੈਂ ਇਹਨਾਂ ਨੂੰ ਕਿਹਾ ਸੀ ਵੀਰਪਾਲ ਭੈਣ ਨੂੰ
ਉਹ ਬਿਨਾਂ ਗੱਲ
ਮੈਂ ਨਾ ਮੈਂ ਇਹਨਾਂ ਨਾਲ
ਤੁਹਾਨੂੰ ਮੈਂ ਲੋੜ ਹੀ ਨਹੀਂ ਪਈ, ਦੇਖ ਲਓ।
ਬਿਨਾਂ ਕਰੀਮ ਤੋਂ ਹੀ, ਬਿਨਾਂ
ਲੜਨਾ ਸੀਗਾ।
ਇੱਕ ਮਿੰਟ, ਤੁਹਾਨੂੰ ਲੋੜ ਹੀ ਨਹੀਂ ਪਈ, ਦੇਖ ਲਓ।
ਕਰੀਮ ਤੋਂ ਹੀ ਸ਼ਾਹੀ ਚੱਕਦੀ।
ਅੱਜ ਦਿਓ ਮੈਨੂੰ ਕਰੀਮ ਬਈ, ਲੋਕਾਂ ਦੀਆਂ ਤੁਸੀਂ ਛਾਈਆਂ ਹਟਾਈ ਜਾਂਦੇ ਹੋ, ਮੈਨੂੰ ਕਰੀਮ ਨਹੀਂ ਦਿੰਦੇ।
ਨਹੀਂ ਭਾਬੀ, ਨਹੀਂ, ਮੈਂ ਤੁਹਾਨੂੰ ਦੱਸਦੀ ਆ
ਆਹੋ।
ਹੋਰ ਵਧੀਆ ਰਿਜ਼ਲਟ ਆ।
ਵੀਰਪਾਲ ਭੈਣੇ, ਮੈਂ ਕਿਹਾ ਸੀ ਨਾ, ਮੈਂ ਕਿਹਾ ਇੱਕ ਭ- ਮਨਪ੍ਰੀਤ ਭਾਬੀ ਨੂੰ ਦੇਣੀ ਹੈ, ਇੱਕ ਆਪਣੀ ਤਾਂ ਦੂਜੀ ਭਾਬੀ ਨੂੰ ਦੇਣੀ ਹੈ।
ਹਾਂ, ਗੁਰਿੰਦਰ ਭਾਬੀ ਨੂੰ
ਹਾਂ ਬਾਈ, ਉਹਦਾ ਫਰਕ ਕਿੰਨਾ ਪਿਆ ਹਾਈਡਰਾ ਫੇਸ਼ੀਅਲ, ਕਿਆ ਬਾਤ ਹੀ ਹੋ ਗਈ ਉਹਦੇ ਫੇਸ ਦਾ ਹਨਾ,
ਆ ਤੁਹਾਨੂੰ ਮੈਂ ਦਿਖਾਵਾਂ ਫੋਟੋ,
ਲੱਗ ਗਿਆ।
ਬਾਹਲਾ ਫਰਕ ਲੱਗਿਆ।
ਫੋਟੋ ਦਿਖਾਵਾਂ ਨਾ, ਖੜ ਜਾਓ, ਕਰਾਉਣਾ ਚਾਹੀਦਾ ਅਗਲੇ ਨੂੰ, ਫੇਰ ਹੀ ਪਤਾ ਲੱਗਦਾ।
ਹਾਂ ਲਓ ਬਈ, new look ਚੱਲ ਰਹੀ ਹੈ ਵੀਰਪਾਲ ਦੀ, ਤੇ ਇਹ ਤੁਹਾਨੂੰ ਜਿਹੜੀ ਕਲਿੱਪ ਆ ਇਹ ਵੀਰਪਾਲ ਦੇ ਬਲੌਗ 'ਚ ਹੀ ਦੇਖਣ ਨੂੰ ਮਿਲੂ।
ਉਹ ਲਿਆ ਪੁੱਤ, ਪੈਕ ਹੋ ਗਿਆ, ਪੈਕ ਰਿਮੂਵ ਕਰ ਦੇ। ਹਾਂ, ਪੈਕ ਰਿਮੂਵ ਜੇ ਡਰਾਈ ਹੋ ਗਿਆ ਤਾਂ ਕਰ ਦੀ, ਡਰਾਈ ਹੋ ਗਿਆ ਤਾਂ ਰਿਮੂਵ ਕਰ
ਭੋਲੂ ਕਾਕਾ ਲੱਗੀ ਜਾਂਦਾ ਤੂੰ ਅੱਜ।
ਮੋਟੀ ਵਾਲੀ ਹੋ ਗਈ।
ਦੀ।
ਚੰਨ ਸਾਈਡ ਹੋ।
ਭਾਬੀ ਨੂੰ ਵੀ ਪਾ ਲਾ।
ਹਾਂ, ਅੱਛਾ ਠੀਕ ਹੈ।
ਯਾਰ ਪਤਲੀ ਹੋ ਜਾ ਇੱਕ ਦਿਨ ਤੂੰ, ਉਹ ਛੱਡ, ਉਹ ਕਰ ਸਾਲਟ ਫ੍ਰੀ ਡੇ ਰੱਖ। ਓ ਤੇਰੀ ਨੂੰ ਕਿਆ ਬਾਤ ਹੈ, ਓ ਸਾਵਣ ਚੜ ਕੇ ਆ ਗਿਆ।
ਓ ਮਾਈ ਗॉड, ਸਾਵਣ ਦਾ ਉੱਡ ਗਿਆ, ਇਹ ਤਾਂ ਉਹੀ ਆਇਆ ਮੇਰਾ ਤਾਂ ਸ਼ਰਾਕਾ ਜੀ।
ਓਏ ਨਹੀਂ ਓਏ ਬਾਬੇ,
ਭਾਦੋ ਦੇ ਸ਼ਰਾਕੇ ਇਹ।
ਤੂੰ ਐਂ ਦੇਖ ਲਾ, ਭਾਦੋਂ ਚ ਮੀਂਹ ਨਹੀਂ ਪੈਂਦੇ ਹੁੰਦੇ।
ਆਪਾਂ ਪਵਾਤਾ ਅੱਜ।
ਅਸੀਂ ਜਿੱਦੇ ਪਹਿਲਾਂ ਮਿਲੇ ਸੀ, ਉਹਦੇ ਵੀ ਮੀਂਹ ਪਿਆ ਸੀਗਾ।
ਹਾਂ, ਉਹਦੇ ਵੀ ਸੀਗਾ, ਗੋਨੇ ਵਾਲਿਆਂ ਦੇ ਮੀਂਹ ਲੈ ਆਉਂਦੇ।
ਹੋਰ ਮੈਨੂੰ ਮੈਸੇਜ ਕਰੀ ਜਾਵੇ ਕਦੋਂ ਦੀ, ਕਦੋਂ ਆਉਂਗੇ, ਕਦੋਂ ਆਉਂਗੇ, ਆਜੋ ਜੀ। ਫੋਨ ਆਇਆ ਫਿਰ ਦੋ ਵਾਰੀ।
ਵੀਰੇ, ਫਰੰਟ ਤੋਂ ਬਾਹਲੇ ਸ਼ਾਰਟ ਨਾ ਕਰੀ।
ਇਹ ਕਹਿੰਦੀ ਉਹ ਅੱਜ ਦੀਦੀ ਨੂੰ ਤਪਾ ਹੀ ਦੂਰ ਹੋ ਗਿਆ ਨਾ।
ਪਟਕਾ ਬੰਨ ਲਾ, ਤੇਰੇ ਵਾਲ ਕਟਾ।
ਹੋਰ।
ਅਸਲ 'ਚ ਤੇਰਾ ਵੀਰਾ ਨਹੀਂ ਸੀ, ਜੇ ਉਹ ਹੁੰਦਾ ਮੈਂ ਤਾਂ ਉਹਦੀ ਆ ਜਾਂਦੀ।
ਹਾਂ, ਨਹੀਂ ਨਹੀਂ, ਵੀਰੇ ਨੂੰ।
ਇੰਨਾ ਸੌਖਾ ਮੇਰੇ ਵੀਰੇ ਦਾ ਤੁਹਾਨੂੰ ਪਤਾ ਲੱਗਦਾ ਹੁਣ।
ਪੰਗਾ ਇਹ ਪੈ ਗਿਆ। ਹਾਂ ਭੈਣੇ, ਤੇਰੇ ਭਰਾ ਦਾ ਬਹੁਤ ਸੌਖਾ।
ਬਹੁਤ ਸੌਖਾ ਨਾ, ਹਾਂ, ਉਹੀ ਲੜ।
ਹਾਂ। ਲਓ ਵੀ ਗਾਇਜ਼, new look ਚੈੱਕ ਕਰੋ ਵੀਰਾਂ ਦੀ। ਵੀਰਾਂ ਬਹੁਤ ਸੋਹਣੇ ਲੱਗ ਰਹੇ ਆ।
ਕਹਿਣ ਲੱਗ ਰਿਹਾ।
ਹਾਂ, ਪੂਰੇ ਵਧੀਆ, ਫਸਟ ਕਲਾਸ, ਬਹੁਤ ਸੁੰਦਰ ਲੱਗ ਰਹੇ, ਕਮਾਲ ਲੱਗ ਰਹੇ।
ਪਹੁੰਚੀ ਹੈ, ਕਟਿੰਗ ਕੁਟਿੰਗ ਕਹਿਣ ਲੱਗਦੀ ਨਾ। ਉਹਨੇ ਵੀ ਸਾਡਾ ਲੱਗੂਗੀ।
ਤੈਨੂੰ ਕਿਵੇਂ ਲੱਗਿਆ ਦੱਸ?
ਬਹੁਤ ਘੈਂਟ।
ਪੋਨੀ ਕਰਕੇ ਦੇਖ ਲਾ ਲੈ ਰਬੜ।
ਉਹਨੇ ਵੀ ਇੱਕ ਮਿੰਟ।
ਬਾਕੀ ਇਹਨੇ ਅੱਜ ਟ੍ਰੀਟਮੈਂਟ ਕਰਾਇਆ ਸੀ ਡੈਂਡਰਫ ਦਾ, ਕਿਵੇਂ ਲੱਗਿਆ ਤੈਨੂੰ?
ਬਹੁਤ ਵਧੀਆ ਹੈ। ਨਹੀਂ
ਜਿਵੇਂ ਬਾਈ ਤੁਹਾਡਾ ਸਾਡਾ ਰਿਜ਼ਲਟ ਹਾਈਡਰਾ ਦਾ ਆਇਆ, ਠੀਕ ਆ, ਬਹੁਤ ਸੋਹਣੀ ਲੱਗ ਰਹੀ ਆ, ਆਪਾਂ ਕਰਕੇ ਦੇਖੇ ਇਹਦੇ ਨਾਲ।
ਬਈ ਘੈਂਟ।
ਤੇ ਉਦਾਂ ਹੀ ਤੁਹਾਨੂੰ ਰਿਜ਼ਲਟ ਡੈਂਡਰਫ ਵਾਲੀ ਮਸ਼ੀਨ ਲਿਆਂਦੀ ਕਿਰਨਾ ਭੈਣ ਨੇ।
ਉਧਰ
ਚਾਹ ਅਸੀਂ ਬਾਟੀ ਜੀ ਪੀਨੇ ਹੁੰਦੇ ਆ, ਕੋਈ ਚੱਕਰ ਨਹੀਂ। ਕਿਰਨਾ ਭੈਣ ਨੇ ਬਾਈ ਡੈਂਡਰਫ ਵਾਲੀ ਮਸ਼ੀਨ ਲਿਆਂਦੀ। ਜਿਨ੍ਹਾਂ ਦੇ ਵੀ ਵਾਲਾਂ ਦੇ ਵਿੱਚ ਬਹੁਤ ਜ਼ਿਆਦਾ ਡੈਂਡਰਫ ਆ, ਠੀਕ ਆ, ਹੇਅਰ ਫਾਲ ਹੁੰਦਾ ਵੱਧ, ਤਾਂ ਇੱਥੇ ਆਓ। ਜਿਵੇਂ ਤੁਹਾਨੂੰ ਸਕਿਨ ਦਾ ਟ੍ਰੀਟਮੈਂਟ ਮਿਲਿਆ, ਉਦਾਂ ਹੀ ਤੁਹਾਨੂੰ ਡੈਂਡਰਫ ਵਾਲਾ ਵੀ ਟ੍ਰੀਟਮੈਂਟ ਮਿਲੂ। ਠੀਕ ਹੈ ਕਿਰਨਾ ਬਾਈ?
ਹੂੰ।
ਇੱਥੇ ਮਿਲੋ ਬਾਈ ਆ ਕੇ ਜਾਣੇ ਸਾਰੇ ਜਾਣੇ। ਓ ਮਾਈ ਗੋਡ ਵੀਰਾ, ਸੱਚੀ ਓਏ
ਸਰੀ ਲੱਗ ਗਿਆ,
ਸਿਰਾ ਲੱਗ ਗਿਆ ਓਏ, ਸਿਰਾ ਲੱਗ ਗਿਆ ਬਾਬੇ।
ਹੈ ਸੱਚੀ।
ਸਿਰਾ ਲੱਗ ਗਿਆ ਬਾਬੇ, ਆ ਚਲੇ ਉਧਰ।
ਵੀਰਪਾਲ, ਇੱਧਰ ਆ, ਸਨੈਪਚੈਟ ਬਣਾਉਣੀ ਆ ਮੈਂ। ਸੱਚੀ ਵੀਰਪਾਲ, ਬਾਲਾ ਸੋਹਣਾ ਲੱਗ ਰਿਹਾ।
ਸੱਚੀ
ਹਾਂ, ਤੈਨੂੰ ਕਿਵੇਂ ਲੱਗ ਰਹੀ ਆ?
ਪੂਰੀ ਘੈਂਟ।
ਲਓ ਬਈ, ਅੱਜ ਆਪਾਂ ਲਾਈਵ ਰਿਵਿਊ ਲੈ ਲੈ ਰਹੇ ਹਾਂ। ਹਾਂ ਬਈ ਦਵਿੰਦਰ, ਕਿਵੇਂ ਲੱਗਿਆ ਤੈਨੂੰ ਰਿਜ਼ਲਟ?
ਹਾਂਜੀ, ਬਹੁਤ ਵਧੀਆ।
ਫਰਕ ਬਹੁਤ ਪਿਆ। ਤੈਨੂੰ ਕਿਸੇ ਨੇ ਕਿਹਾ?
ਹਾਂ, ਬਹੁਤ ਜਾਣਿਆਂ ਨੇ ਕਿਹਾ।
ਇੱਕ ਜਣੇ ਨੇ ਨਹੀਂ, ਬਹੁਤ ਜਣਿਆਂ ਨੇ।
ਗਲੋ ਦੇਖ, ਗਲੋ।
ਬਹੁਤ ਜਾਣਿਆਂ ਨੇ ਕਿਹਾ। ਸਭ ਤੋਂ ਪਹਿਲਾਂ ਤਾਂ ਅਮਨਿੰਦਰ ਆਈ ਤੇ ਅਮਨਿੰਦਰ ਨੇ ਹੀ ਕਿਹਾ ਸੀ।
ਲਓ ਬਾਈ, ਹੁਣ
ਹਾਂਜੀ।
ਦੇਖੋ ਬਾਈ, ਸਾਨੂੰ ਇੰਨਾ ਫਰਕ ਪਿਆ ਹਾਈਡਰਾ ਫੇਸ਼ੀਅਲ ਨਾਲ, ਤਾਂ ਤੁਸੀਂ ਵੀ ਜ਼ਰੂਰ ਵਿਜ਼ਿਟ ਕਰੋ ਕਿਰਨ ਭੈਣ ਕੋਲੇ।
ਫਿੰਗਰ ਲਿਆ ਭਾਬੀ, ਫਿੰਗਰ ਲਿਆ ਦੀ, ਲਿਆ ਦੋ।
ਕਿਰਨ ਭੈਣ ਕੋਲੇ ਜ਼ਰੂਰ ਤੁਸੀਂ ਬਾਈ ਆਦੀ ਅਪਾਇੰਟਮੈਂਟ ਬੁੱਕ ਕਰਾਓ, ਕਿਉਂਕਿ ਅਪਾਇੰਟਮੈਂਟ ਬੁੱਕ ਕਰਾਉਣ ਤੇ ਤੁਹਾਡੀ ਸੀਟ ਬੁੱਕ ਹੋਊ, ਕਿਉਂਕਿ ਸਾਡੀ ਸੀਟਾਂ ਸਾਰੀਆਂ ਬੁੱਕ ਨੇ ਆਲਮੋਸਟ।
ਹਾਂ, ਸੀਟ ਬੁੱਕ, ਹਾਂ, ਬੁੱਕ ਨੇ।
ਡੇ ਅੱਜ ਵੀ ਚਾਰ ਹਾਈਡਰਾ ਫੇਸ਼ੀਅਲ ਸੀਗੇ ਤੇ ਬਾਕੀ ਰਿਜ਼ਲਟ ਬਾਈ ਤੁਸੀਂ
ਅੱਜ ਵੀ ਚਾਰ ਸੀਗੇ, ਅੱਜ ਵੀ ਚਾਰ ਸੀ। ਬਾਕੀ ਬਈ ਨਹੀਂ, ਬਾਕੀ ਬਈ ਪਤਾ ਲੱਗ ਰਿਹਾ ਹਨਾ ਵੀ ਮਨਪ੍ਰੀਤ ਭਾਬੀ ਤੇ ਵੀਰਪਾਲ ਭੈਣ ਹੋਣੀ, ਦਵਿੰਦਰ ਭੈਣ ਹੋਣੀ ਵੀ ਆਏ ਸੀ, ਤਾਂ ਬਾਈ ਸੱਚੀ ਕੰਮ ਨੂੰ ਚਾਰ ਚੰਨ ਲੱਗਿਆ।
ਨਹੀਂ, ਇਹ ਦੇਖੋ, ਸਾਡਾ ਸਾਡਾ ਫਰਜ਼ ਸੀਗਾ ਅਸੀਂ ਤੁਹਾਨੂੰ ਸਪੋਰਟ, ਕਿਉਂਕਿ ਦੇਖੋ ਸਾਨੂੰ ਵਧੀਆ ਲੱਗਿਆ।
ਮੈਂ ਤੁਹਾਨੂੰ ਦੱਸਦੀ ਆ, ਜਦੋਂ ਆਪਾਂ ਨੂੰ ਕੰਮ ਵਧੀਆ ਲੱਗੇ ਫੇਰ ਹੀ ਆਪਾਂ ਤਾਰੀਫ ਕਰ ਦਿੰਦੇ ਆ।
ਹਾਂਜੀ
ਜੇ ਸਾਨੂੰ ਪਹਿਲੇ ਦਿਨ ਆ ਕੇ ਰਿਸਪੈਕਟ ਨਾ ਮਿਲਦੀ, ਕੰਮ ਨਾ ਵਧੀਆ ਮਿਲਦਾ, ਫਿਰ ਅਸੀਂ ਜਾ ਕੇ ਕਿਸੇ ਨੂੰ ਬੰਦੇ ਨੂੰ ਕਹਿਣਾ ਨਹੀਂ ਸੀਗਾ।
ਅਸੀਂ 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 ਖੁਦ ਇਹੋ ਜਿਹੀਆਂ ਗੀਆਂ,
ਹਾਂਜੀ
ਹੂੰ
ਜਿੱਥੇ ਸਾਨੂੰ ਕੰਮ ਨਾ ਵਧੀਆ ਲੱਗੇ ਅਸੀਂ ਪ੍ਰਮੋਟ ਨਹੀਂ ਕਰਦੇ, ਅਸੀਂ ਮੂੰਹ ਤੇ ਕਹਿ ਦਿੰਦੇ
ਅਸੀਂ ਕਿਸੇ ਦੀ ਕਹਿੰਦੇ ਨਹੀਂ ਕਿਸੇ ਨੂੰ ਵੀ।
ਹਾਂਜੀ ਹਾਂ। ਅੱਜ ਭੈਣੇ ਤੁਸੀਂ ਆਏ ਸੀਗੇ, ਕਿੰਨੇ ਫੇਸ਼ੀਅਲ ਸੀ ਆਪਣੇ ਕੋਲੇ?
ਅਸੀਂ ਨਾ ਅਸੀਂ ਕਿਸੇ ਦੀ ਪ੍ਰਮੋਸ਼ਨ ਕਰੀਏ।
ਚਾਰ।
ਚਾਰ। ਨਾਲੇ ਹੈ ਦੂਰੋਂ ਦੂਰੋਂ ਸੀ।
ਸਾਨੂੰ ਵੀ ਖੁਸ਼ੀ,
ਨਾਲੇ ਸਾਰੇ ਦੂਰੋਂ ਦੂਰੋਂ ਸੀ।
ਹਾਂ,
ਅਸੀਂ ਤੁਹਾਡਾ ਕੰਮ ਦੇਖ ਕੇ ਤੁਹਾਡੇ ਕੰਮ ਨੂੰ ਪ੍ਰਮੋਟ ਕੀਤਾ,
ਹਾਂ।
ਹਾਂਜੀ।
ਹਾਂ,
ਤੇ ਤੁਹਾਡੇ ਕੋਲ ਦੇਖੋ ਲੋਕ ਆਏ, ਜੇ ਉਹਨਾਂ ਨਾਲ ਵੀ ਤੁਸੀਂ ਕੰਮ ਸਹੀ ਨਾ ਕਰਦੇ, ਉਹਨਾਂ ਨੇ ਅੱਗੇ
ਹਾਂਜੀ,
ਹੂੰ, ਕਿਸੇ ਨੇ ਨਹੀਂ
ਦੱਸਣਾ ਸੀ।
ਜਿਹੜੇ ਪਾਤੜ ਵਾਲੇ ਸੀ ਆਪਾਂ ਉਹਨਾਂ ਦਾ ਦਿਖਾਵਾਂਗੇ।
ਦੱਸਣਾ ਸੀ।
ਇਹ ਤੁਹਾਡੀ ਮਿਹਨਤ ਆ ਕਿਰਨ, ਸਾਡਾ ਅਸੀਂ ਤਾਂ ਸਿਰਫ ਇੱਕ ਦੇਖੋ ਆਪਾਂ ਕਹਿੰਦੇ ਨੇ ਨਾ ਪ੍ਰਮਾਤਮਾ ਨੇ ਤੁਹਾਨੂੰ ਕੋਈ ਬੰਦਾ ਭੇਜਿਆ ਵੀ ਥੋ- ਸਾਨੂੰ ਵਧੀਆ ਲੱਗਿਆ, ਅਸੀਂ ਕੰਮ ਅੱਗੇ ਸ਼ੇਅਰ ਕੀਤਾ, ਠੀਕ ਆ, ਬਟ ਇਹ ਤੁਹਾਡੀ ਮਿਹਨਤ ਆ ਭੈਣੇ, ਤੁਹਾਡੀ ਮਿਹਨਤ।
ਹਾਂਜੀ, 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 ਹਾਂ,
ਤੁਹਾਡੀ ਮਿਹਨਤ ਆ, ਜੇ ਤੁਸੀਂ ਕੰਮ ਵਧੀਆ ਕੀਤਾ ਤਾਂ ਪ੍ਰਮੋਸ਼ਨ ਹੋਈ।
ਹਾਂਜੀ, ਹਾਂ।
ਹਾਂ, ਪਰ ਫੇਸ ਦਾ ਸੱਚੀ ਬਾਹਲਾ ਫਰਕ ਪਿਆ, ਬਾਹਲਾ ਜ਼ਿਆਦੇ।
ਬਹੁਤ ਨਜਾਇਜ਼ ਫਰਕ ਪਿਆ।
ਪਹਿਲਾਂ ਜਿਵੇਂ ਆਪਣੇ ਕੋਲ ਹੈਡਰਾ ਹੁੰਦੇ ਸੀਗੇ, ਘੱਟ ਹੁੰਦੇ ਸੀ, ਕਿਉਂਕਿ ਇਹਨਾਂ ਨਹੀਂ ਪਤਾ ਲੱਗਦਾ ਸੀ ਫਿਰ ਵੀ, ਪਰ ਹਾਂ ਰਿਜ਼ਲਟ ਵੀ ਹਾਂ।
ਪਰ ਬਈ ਰਿਜ਼ਲਟ ਮਿਲਿਆ ਸਾਨੂੰ, ਰਿਜ਼ਲਟ ਮਿਲਿਆਗਾ, ਤੇ ਜਿੰਨੇ ਤੁਹਾਡੇ ਤੋਂ ਕਰਵਾ ਕੇ ਲੈ ਕੇ ਗਏ ਉਹਨਾਂ ਨੂੰ ਵੀ ਰਿਜ਼ਲਟ ਮਿਲਿਆ।
ਉਹਨਾਂ ਇੱਕ ਆਪਾਂ ਪਾਤੜ ਵਾਲਿਆਂ ਦੀ ਵੀਡੀਓ ਜ਼ਰੂਰ ਬਣਾਵਾਂਗੇ, ਉਹ ਦਿਖਾਵਾਂਗੇ।
ਹਾਂ, ਉਹ ਬਾਹਲਾ ਫੇਸ ਖਰਾਬ ਸੀ।
ਹਾਂ,
ਹਾਂ, ਉਹਨਾਂ ਦਾ ਬਹੁਤ।
ਲਓ ਵੀ ਅੱਜ ਸੈਕਿੰਡ ਸਿਟਿੰਗ ਆ ਹਨਾ, ਮੈਨੂੰ
ਉਹਨਾਂ ਦਾ ਬਹੁਤ ਜ਼ਿਆਦਾ। ਹਾਂ,
ਹਾਂਜੀ।
ਲੱਗਦਾ ਤਿੰਨ ਚਾਰ ਸਿਟਿੰਗਾਂ 'ਚ ਫਰਕ ਪੈ ਜਾਣਾ।
ਆ ਦੇਖੋ ਹਜੇ ਇਹਨਾਂ ਦਾ ਮਤਲਬ ਵੀ ਦੂਜਾ ਮਡਿਊਲ ਹੀ ਹੋਇਆਗਾ, ਹਜੇ ਪ੍ਰੋਪਰ ਪਿਆ ਤਾਂ ਵੀ ਫੇਸ ਲੋ ਕਿੰਨਾ ਗਲੋ ਕਰ ਰਿਹਾਗਾ, ਗਲੋ ਕਰ ਰਿਹਾ ਆਪਣੇ ਤੁਹਾਡਾ ਫੇਸ।
ਹਾਂ ਹਾਂ, ਬਹੁਤ ਗਲੋ ਕਰ ਰਿਹਾ।
ਹਾਂ, ਬਾਕੀ ਆਪਾਂ ਤੁਹਾਨੂੰ ਕਰੀਮ ਦਵਾਂਗੇ।
ਤੇ ਬਾਕੀ ਇਹਨੇ ਕਟਿੰਗ ਕਰਾਈ ਹੈ, ਕਟਿੰਗ ਵੀ ਕਰਾ ਸਕਦੇ ਹੋ, ਬੈਸਟ ਮੈਨੂੰ ਬਹੁਤ ਸੋਹਣੀ ਲੱਗੀ ਕਟਿੰਗ।
ਸੋਹਣੀ ਲੱਗੀ ਤੁਹਾਡਾ ਵੀਰਾ ਕਟਿੰਗ ਸੋਹਣੀ ਵਾਲੀ ਕਰਦਾ
ਮੈਂ ਪੋਨੀ ਕਰਕੇ ਦਿਖਾਉਣੀ ਆ।
ਹਾਂ, ਕਟਿੰਗ ਵੀ ਕਰਾ ਸਕਦੇ। ਹਾਂ, ਪੋਨੀ ਕਰਕੇ ਦਿਖਾ।
ਹੈ। ਇੱਕ ਆਪਾਂ ਅੱਜ ਨਾ ਮਨਪ੍ਰੀਤ ਭਾਬੀ ਨੂੰ ਤੇ ਦਵਿੰਦਰ ਭਾਬੀ ਨੂੰ ਕਰੀਮ ਦਵਾਂਗੇ, ਜਿਹੜੀ ਆਪਾਂ ਸਟੋਰੀ ਵਗੈਰਾ ਪਾਉਣੇ ਹੁੰਦੇ ਆ, ਤਾਂ ਤੁਸੀਂ ਉਹਦਾ ਰਿਜ਼ਲਟ ਦੇਖਿਓ। ਆਪਾਂ ਖੁਦ ਵੀ ਯੂਜ਼ ਕੀਤੀ ਆ ਉਹ, ਮੈਂ ਖੁਦ ਕੀਤੀ ਸੀ ਪਹਿਲਾਂ, ਫੇਰ ਹੀ ਆਪਾਂ ਕਸਟਮਰਾਂ ਨੂੰ ਦਿੰਦੇ ਆ।
ਠੀਕ ਹੈ।
ਤੇ ਆਪਾਂ ਹੁਣ ਤੁਹਾਨੂੰ ਉਹ ਹਾਂ, ਉਹ ਮੰਮੀ ਕਰਦੇ ਸੀ ਨਾ, ਹਾਂ, ਦਾਗ ਵਗੈਰਾ ਸੀ, ਤਾਂ ਆਪਾਂ ਖੁਦ ਯੂਜ਼ ਕਰੀ ਆ।
ਹਾਂ, ਜਿੱਦੇ ਮੈਂ ਤੁਹਾਡੇ ਕੋਲ ਪਹਿਲੀ ਵਾਰ ਆਈ ਸੀ, ਤੁਹਾਡਾ ਫੇਸ ਕਿੰਨਾ ਖਰਾਬ ਸੀਗਾ, ਪਿੰਪਲਸ ਕਿੰਨੇ ਸੀਗੇ, ਦਾਗ ਕਿੰਨੇ ਪੈ ਗਏ ਸੀ। ਆ ਹੁਣ ਪਿੰਪਲ ਦਬ ਗਏ ਤੁਹਾਡੇ।
ਹਾਂਜੀ ਹਾਂ, ਫੇਅਰਨੈਸ ਵੀ ਆ।
ਠੀਕ
ਤੇ ਆਪਾਂ ਅੱਜ ਦਵਿੰਦਰ ਭਾਬੀ ਨੂੰ ਤੇ ਤੁਹਾਨੂੰ ਦੇ ਕੇ ਉਹ ਤੋਰਨੀ ਆ, ਤੇ ਤੁਸੀਂ ਉਹ ਦੇਖਿਓ, ਰਿਜ਼ਲਟ ਦੇਖਿਓ ਉਹਦਾ।
ਠੀਕ ਹੈ ਜੀ, ਠੀਕ ਠੀਕ ਹੈ ਭੈਣੇ। ਟੁੱਟ ਜਾਓ, ਟੁੱਟ ਕੇ ਪੈ ਜਾਓਗੇ ਨਾ।
ਹੋਰ
ਵੀਰਾ ਵਿਚਾਰਾ ਸਾਡੇ ਏਰੀਏ 'ਚ ਯਾਰ ਅੱਜ ਫਿਲਮ ਦੇਖਣ ਗਿਆ ਵੀਰਾ, ਨਿਰਾਸ਼ ਹੋ ਕੇ ਆ ਗਿਆ ਵੀਰਾ।
ਨਾਰਾਜ਼ ਕਰਤਾ ਉਹਨਾਂ ਨੇ। ਅੱਧ ਵਿਚਾਲੋਂ ਫਿਲਮ ਦੇਖ ਕੇ।
ਹੋਰ ਕੰਮ ਹੀ ਖਰਾਬ ਕਰਤਾ।
ਸ਼ੁਰੂ ਤੋਂ ਕਹਿੰਦੇ ਚੱਲਦੀ ਨਹੀਂ ਅਜੇ। ਆ ਜਾ। ਭਾਰ ਘਟਾਉਣ ਤੇ ਆ।
ਲੈ ਇਹ ਸਾਡੀ ਕੁੜੀ ਡਾਈਟ ਤੇ ਆ ਨਾ ਫਿਰ,
ਇਹ
ਅਸੀਂ ਵਧਾਉਣ ਤੇ ਆ।
ਸਮਝੋ ਤੁਸੀਂ ਗੱਲਬਾਤ ਸਾਰੀ।
ਹੂੰ ਸਮਝਦੇ ਨਹੀਂ ਕੋਈ।
ਕਿਸਮਤ ਇੰਨੀ ਹੌਲੀ ਚੱਲ ਰਹੀ ਹੈ ਕਿ ਟੈਂਕੀ ਚੋਂ ਪਾਣੀ ਮੁੱਕ ਗਿਆ। ਮੈਂ ਵਾਲ ਹੈੱਡ ਵਾਸ਼ ਕਰਾਉਣਾ ਸੀ, ਟੈਂਕੀ ਚੋਂ ਪਾਣੀ ਮੁੱਕ ਗਿਆ। ਵਾ, ਐਡੀ ਮਾੜੀ ਕਿਸਮਤ। इनके दोस्त नहीं है आज, ये अपने दोस्त वा को ਮਿਸ ਕਰ ਰਹਾ ਹੈ।
ਛੇ ਵੱਜ ਗਏ, ਮਸਾਂ ਟਾਈਮ ਨਿਕਲਿਆ।
ਨਹੀਂ ਤੁਹਾਨੂੰ ਦੇਖ ਲੈ, ਨਹੀਂ ਤੂੰ ਤੁਹਾਨੂੰ ਅਸੀਂ ਮਸਾਂ ਬੁਲਾਉਣੇ ਆ ਦੋਨਾਂ ਜਾਣਿਆਂ ਨੂੰ, ਮਿੰਨਤਾਂ ਕਰ ਕਰਕੇ ਵੀ ਆ ਜਾਓ ਓਏ, ਵੀ ਅਸੀਂ ਫ੍ਰੀ ਆ।
ਹਾਂ, ਕਿਵੇਂ ਬੁਲਾਉਣੇ ਕਿਵੇਂ?
ਜੋ ਤੁਸੀਂ ਇਕੱਠੇ ਹੁੰਦੇ ਹੋ ਤੁਸੀਂ ਤੇ ਰਿੱਕੀ ਆ ਤੁਹਾਡਾ ਦੋਸਤ ਨਹੀਂ ਹੈਗਾ ਹਨਾ।
ਅੱਛਾ ਅੱਛਾ ਅੱਛਾ, ਹਾਂ ਹਾਂ ਹਾਂ, ਇਹ ਤਾਂ ਟਾਈਮ ਦਾ ਪਤਾ ਨਹੀਂ ਸੀ ਲੱਗਣਾ।
ਚਲੋ ਕੋਈ ਨਾ, ਅੱਜ ਫਿਰ ਮੈਨੂੰ ਆਉਣਾ ਪਿਆ ਤਾਂ ਹੀ ਕੱਲੀ ਨੂੰ, ਇਹਨਾਂ ਦੇ ਦੋਸਤ ਨਹੀਂ ਸੀਗੇ। ਲੋ ਬਈ ਗਾਇਸ, ਤੇ ਆਪਾਂ ਹੇਅਰ ਕਟਿੰਗ ਕਰਵਾ ਲਈ ਆ, ਠੀਕ ਆ, ਚੈੱਕ ਕਰ ਸਕਦੇ ਹੋ ਤੁਸੀਂ। ਮੈਨੂੰ ਤਾਂ ਮੈਨੂੰ ਬਹੁਤ ਸੋਹਣੀ ਲੱਗੀ ਕਟਿੰਗ, ਬਹੁਤ ਜ਼ਿਆਦਾ ਵਧੀਆ। ਵਾਲ ਇੰਨੇ ਕੁ ਜ਼ਿਆਦਾ ਖਰਾਬ ਜਿਹੇ ਹੋਏ ਪਏ ਸੀਗੇ, ਬਹੁਤ ਸੋਹਣੀ ਕਟਿੰਗ ਹੋਈ ਆ, ਪੂਰੀ ਘੈਂਟ। ਤੇ ਵੀਰੇ ਨੇ ਬਲੋ ਡਰਾਈ ਵੀ ਕਰਤਾ ਨਾਲ, ਠੀਕ ਹੈ, ਤੇ ਬਲੋ ਡਰਾਇਰ ਨਾਲ ਤਾਂ ਹੋਰ ਵੀ ਜ਼ਿਆਦਾ ਵਧੀਆ ਹੋ ਗਏ ਵਾਲ।
ਰੈਡੀ ਨਹੀਂ ਪਸੰਦ ਉਹਨੂੰ ਬਾਬੇ ਦੀ ਇੰਨੀ ਮਿਹਰ ਹੈ, ਮੈਥੋਂ ਕਰਾ ਲਈ।
ਵੈਸੇ ਕਟਿੰਗ ਉਦਾਂ ਵੀ ਘੈਂਟ ਲੱਗ ਰਹੀ ਸੀ ਨਾ ਬਿਨਾਂ ਬਲੋ ਡਰਾਇਰ ਤੋਂ ਵੀਰੇ, ਉਦੋਂ ਵੀ ਬਹੁਤ ਸੋਹਣੀ ਲੱਗ ਰਹੀ ਸੀ ਬਿਨਾਂ ਬਲੋ ਡਰਾਇਰ ਤੋਂ।
ਹਾਂਜੀ, ਬਹੁਤ ਸੋਹਣੀ ਲੱਗ ਰਹੀ ਸੀ। ਹਾਂਜੀ, ਬਾਕੀ ਤੁਹਾਡੇ ਵਾਲ ਹੀ ਬਹੁਤ ਸੋਹਣੇ ਆਪਣੇ।
ਹਾਂ ਸਹੀ ਵੀਰੇ, ਤਾਂ ਮੈਂ ਮਸਾਂ ਲਿਆਂਦੇ ਆ ਤੁਹਾਨੂੰ ਯਾਰ।
ਬਸ ਮੁੱਦਾ ਹੀ ਇਹ ਹੈ ਵੀਰੇ।
ਨਹੀਂ ਵੀਰਪਾਲ, ਤੂੰ ਦੇਖੀ ਨੀ ਜਦੋਂ ਮੇਰੇ ਸਾਰੇ ਵਾਲਾਂ ਤੇ ਰੰਗ ਕਰ ਲਿਆ ਸੀਗਾ, ਰੰਗ ਕਰਵਾਇਆ ਸੀ ਸਲੂਨ ਤੋਂ, ਬਾਈ ਓਏ, ਮੈਂ ਕਟਾ ਕਟਾ ਕੇ ਆਪਦੇ ਨੈਚੁਰਲ ਵਾਲ ਲਿਆਂਦੇ ਆ ਵਾਪਸ।
ਹੂੰ ਹੂੰ
ਕਿਹੜਾ ਰੰਗ ਕਰਵਾਇਆ ਸੀ?
ਯਾਰ, ਮੈਂ ਤਾਂ ਕਰਵਾਉਣ ਗਈ ਸੀ ਦੂਸਰਾ, ਉਹਨਾਂ ਨੇ
ਹਮ।
ਐਸ਼ ਕਲਰ।
ਕਰ ਉਹਨਾਂ ਨੇ ਕਰਤਾ ਐਸ਼।
ਹੈਂ, ਗਈ ਮੈਂ ਸੋਚਦੀ ਨਹੀਂ ਹਾਈਲਾਈਟ ਕਰਾਉਣ।
ਨਹੀਂ ਨਹੀਂ, ਐਸ਼ ਕਲਰ ਤਾਂ ਤੁਸੀਂ ਕਰਵਾਉਂਦੇ ਸੀ, ਹੋਇਆ ਨਹੀਂ ਸੀ ਉਹ।
ਫਿਰ ਹੋਰ ਕਿਹੜਾ ਕਰਤਾ ਸੀ ਉਹਨਾਂ ਨੇ?
ਉਹਦਾ ਐ ਲੱਗਦਾ ਜਿਵੇਂ, ਹਾਂ।
ਪੂਰਾ ਜਿਹਾ ਕਰਤਾ ਸੀ, ਹੋਰ ਹੀ ਕੁਝ ਹੋ ਗਿਆ ਸੀ, ਬੁੜੀਆਂ ਵਾਲਾ ਰੰਗ, ਤੇ ਬਹੁਤ ਖਰਾਬ ਹੋ ਗਏ ਸੀਗੇ ਮੇਰੇ ਵਾਲ।
ਰੀਲਾਈਟ ਹੋ ਗਏ ਸੀ ਇਕੱਲੇ।
ਤੇ ਬਟ ਆਏ ਆ, ਪਰ ਕਲਰ ਉਹ ਜਿੰਨਾ ਟਾਈਮ ਰਿਹਾ ਵਧੀਆ ਵੀ ਰਿਹਾ, ਪਰ ਅਸਲ ਦੇ ਵਿੱਚ ਮੈਨੂੰ ਲੱਗਦਾ ਜ਼ਿਆਦਾ ਕੈਮੀਕਲ। ਮੇਰੇ ਵਾਲ ਨੈਚੁਰਲ ਵਾਲ ਸੋਹਣੇ ਸੀ। ਵੈਸੇ ਮੈਨੂੰ ਉਹਨਾਂ ਨੇ ਕਿਹਾ ਵੀ ਸੀਗਾ ਵੀ ਤੂੰ ਨਾ ਪੰਗਾ ਲੈ ਰੰਗ ਵਾਲਾ, ਕਿਰਨ ਭੈਣ
ਅੱਛਾ।
ਕਹਿੰਦੇ ਆ ਸਾਰੇ ਸਲੂਨ ਵਾਲੇ ਕਹਿੰਦੇ ਵੀ ਰੰਗ ਦਾ ਪੰਗਾ ਨਾ ਲਓ।
ਕਿਹਾ ਸੀ ਮੈਨੂੰ ਵੀ ਤੂੰ ਨਾ ਮਨਪ੍ਰੀਤ ਪੰਗਾ ਲੈ, ਤੇਰੇ ਵਾਲ ਬਾਹਲੇ ਸੋਹਣੇ ਆ।
ਭੈਣੇ, ਕੈਮੀਕਲ ਤਾਂ ਕੈਮੀਕਲ ਆ।
ਉਦੋਂ ਮੇਰੇ ਵਾਲ ਇਦੂ ਵੀ ਸੋਹਣੇ ਸੀ ਵੀਰੇ, ਐਡੇ ਐਡੇ ਲੰਬੇ ਵਾਲ ਸੀ, ਇੰਨੇ ਇੰਨੇ ਲੰਬੇ।
ਹਾਂ, ਮੈਂ ਦੇਖਿਆ।
ਹਾਂ, ਜਦੋਂ ਮੈਂ ਕਰਵਾਇਆ ਉਹਨਾਂ ਨੇ ਮੈਨੂੰ ਕਿਹਾ ਸੀ ਨਾ ਕਰਵਾ, ਮੈਂ ਮੰਨੀ ਨਹੀਂ,
ਹੂੰ। ਐ ਤਾਂ ਮੈਂ ਤੁਹਾਨੂੰ ਉਦੋਂ ਵੀ ਦੇਖਿਆ ਜਦੋਂ ਤੁਸੀਂ ਇੱਥੇ ਟੀਚ ਕਰਨ ਆਉਂਦੇ ਸੀ।
ਮੈਂ ਮੰਨੀ ਨਹੀਂ ਵਾਲ ਆਪਦੇ, ਮੈਂ ਕਰਵਾਇਆ ਰੰਗ।
ਹਾਂ।
ਕਰਵਾ ਕੇ ਫਿਰ ਇਹ ਤੋਂ ਬਾਅਦ ਸ਼ੁਕਰ ਆ ਮੈਂ ਮਸਾਂ ਹੁਣ ਆਪਦੇ ਨੈਚੁਰਲ ਹੇਅਰ ਜ਼ਿਆਦਾ ਲਿਆਂਦੇ ਆ। ਸਾਰੇ ਪੁੱਛਦੇ ਹੁੰਦੇ ਆ ਤੁਸੀਂ ਵਾਲਾਂ ਤੇ ਕੋਈ ਕੈਰਾਟਿਨ ਨਹੀਂ ਹੋਇਆ, ਕੋਈ ਸਮੂਥਨਿੰਗ ਨਹੀਂ ਹੋਈ। ਘੱਟੋ ਘੱਟ ਪੰਜ ਸਾਲ ਹੋ ਗਏ ਮੇਰੇ ਵਾਲਾਂ ਤੇ ਮੈਂ ਕੁਝ ਨਹੀਂ ਯੂਜ਼ ਕੀਤਾ ਹੋਇਆ।
ਹੂੰ। ਹਾਂ।
ਜਸਟ ਮੈਂ ਆਪਦਾ ਹੇਅਰ ਮਾਸਕ ਯੂਜ਼ ਕਰਦੀ ਆ, ਆਪਦੀ ਪ੍ਰੋਟੀਨ ਕਰੀਮ ਯੂਜ਼ ਕਰਦੀ ਆ, ਠੀਕ ਆ। ਬਾਕੀ ਆਇਲਿੰਗ ਕਰਦੀ ਆ ਮੈਂ ਆਪਦੇ ਵਾਲਾਂ ਤੇ, ਸ਼ੈਂਪੂ ਕਰਦੀ ਆ, ਤੇ ਬਾਕੀ ਸਪਾ ਲੈ ਲੈਂਦੀ ਹੁੰਦੀ ਆ ਮੈਂ ਹੁਣ। ਸਪਾ ਨਾਲ ਵੀ ਬੜਾ ਫਰਕ ਪੈਂਦਾ ਗਾ।
ਉਸ ਪਾ ਕਿੰਨਾ ਕਿਵੇਂ ਰਿਹਾ ਸੀ ਤੁਹਾਡਾ ਰਿਜ਼ਲਟ?
ਉਹ ਸਪਾ ਬਹੁਤ ਵਧੀਆ ਰਿਹਾ।
ਵਧੀਆ ਰਿਹਾ ਸੀ ਤੁਹਾਡਾ?
ਹਾਂ, ਦੇਖ ਵਾਲਾਂ ਵਾਲ ਉਹੀ ਬੜੇ ਸੋਹਣੇ ਲੱਗਣ ਲੱਗ ਗਏ। ਤੇ ਜੇ ਕਿਸੇ ਨੇ ਸਪਾ ਲੈਣਾ ਤਾਂ ਕਿਰਨ ਭੈਣ ਕੋਲ ਆ ਸਕਦੇ ਹੋ, ਕਟਿੰਗ ਕਰਾਉਣੀ ਆ, ਠੀਕ ਹੈ। ਬਸ ਹੁਣ ਮੈਂ ਇਹਨਾਂ ਤੋਂ ਇੱਕ ਟ੍ਰੀਟਮੈਂਟ ਲੈਣਾਗਾ, ਬੋਟੌਕਸ, ਬੂਟੌਕਸ, ਬੂਟੌਕਸ, ਬੋਟੌਕਸ ਉਹ ਲੈਣਾਗਾ, ਉਹਦਾ ਰਿਜ਼ਲਟ ਦੇਖਾਂਗੇ ਆਪਾਂ।
ਬੋਟੌਕਸ।
ਬਾਕੀ ਤੁਸੀਂ ਆਹ ਰਿਜ਼ਲਟ ਤਾਂ ਦੇਖ ਹੀ ਸਕਦੇ ਹੋ, ਵੈਸੇ ਮੋੜਦੀ ਫਿਰ
ਜਦੋਂ ਤੁਹਾਡਾ ਟਰੀਟਮੈਂਟ ਕੀਤਾ ਭੈਣੇ, ਆਪਾਂ ਆਫਰ ਵੀ ਦੇਵਾਂਗੇ ਬਹੁਤ ਘੈਂਟ।
ਬਸ ਉਹ ਉਹਦੀ ਦੇਵਾਂਗੇ, ਹੁਣ ਨਹੀਂ ਦੱਸਦੇ ਤੁਹਾਨੂੰ।
ਹਾਂ, ਹੁਣ ਨਹੀਂ ਦੱਸਣੀ ਕੁਛ ਵੀ।
thank you ਵੀਰੇ ਫॉर this look, ਬੜੀ ਪਿਆਰੀ ਲੁੱਕ ਆਈ ਆ। ਲੋ, ਇੱਧਰ ਸਾਡੀ ਦਵਿੰਦਰ ਭੈਣ ਜੀ, ਇਹ ਏਲੀਅਨ ਬਣੇ ਬੈਠੇ ਨੇ, ਹੱਸੀ ਜਾਂਦੇ ਆ, ਪਤਾ ਨਹੀਂ ਲੱਗ ਰਿਹਾ ਵਾ। ਇਹਨਾਂ ਦਾ ਹਾਈਡਰਾ ਫੇਸ਼ੀਅਲ ਚੱਲੀ ਜਾਂਦਾ ਗਾ। ਚਲੋ, ਆਪਾਂ ਤਾਂ ਰੈਡੀ ਵਰ ਰੈਡੀ ਹੋ ਗਏ, ਹੁਣ ਮੇਰਾ ਟਾਈਮ ਵੀ ਹੋ ਗਿਆ ਜਾਣ ਦਾ। Okay guys, okay guys, bye bye, ਮਿਲਦੇ ਹਾਂ ਅਗਲੀ ਵਾਰ।
ਕੀ ਹੋ ਗਿਆ?
ਮੈਂ ਇਹਨਾਂ ਨੂੰ ਕਿਹਾ,
Thank you so much ਸਾਡੇ ਸੱਦੇ ਤੇ ਆਉਣ ਲਈ।
ਲੈ ਦਾਦੀ, ਫੋਨ ਦੇ ਦੋ।
ਲੈ ਦੱਸ, ਤੁਸੀਂ ਬੁਲਾਓ ਤੇ ਮੈਂ ਨਾ ਆਵਾਂ, ਹੋ ਹੀ ਨਹੀਂ ਸਕਦਾ ਬਾਈ। ਦਿਲਖੁਸ਼ ਵੀਰੇ, ਸਤਿ ਸ੍ਰੀ ਅਕਾਲ ਵੀਰੇ, ਮਿਲਦੇ ਹਾਂ ਅਗਲੀ ਵਾਰ, ਇਕੱਠੇ ਮਿਲਾਂਗੇ, ਆਊਟਲੈਟ ਚੱਲਾਂਗੇ, ਟਾਈਮ ਕੱਢ ਕੇ ਆਇਓ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਅਸੀਂ ਕਿਹਾ ਇਹਨਾਂ ਨੂੰ ਵੀ ਸਾਨੂੰ ਜਲਦੀ ਫ੍ਰੀ ਕਰ ਦਿਓ ਨੈਕਸਟ ਸਿਟਿੰਗ ਵੇਲੇ, ਫਿਰ ਆਪਾਂ ਚੱਲਾਂਗੇ।
ਹਾਂ, ਫਿਰ ਆਪਾਂ ਵਧੀਆ ਦਿਖਾ ਕੇ ਲਿਆਵਾਂਗੇ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ,
ਸਬਜ਼ੀ ਮੈਂ ਆਪੇ ਆ ਕੇ ਬਣਾ ਲੂੰਗੀ।
ਠੀਕ ਆ, ਠੀਕ ਆ, ਜ਼ਰੂਰ।
ਠੀਕ ਆ।